ਅੱਜ ਪੰਜਾਬ ਦੀ ਸਿਆਸਤ 'ਚ ਬਹੁਤ ਵੱਡਾ ਪੰਥਕ ਧਮਾਕਾ ਹੋਇਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਛੁੱਟੀ ਕਰ ਦਿੱਤੀ ਗਈ ਹੈ, ਨਵੇਂ ਜਥੇਦਾਰ ਨਿਯੁਕਤ ਕੀਤੇ ਗਏ ਆ। ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਨਵੇਂ ਜਥੇਦਾਰ ਮਿਲ ਗਏ ਆ ਔਰ ਉਧਰ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਵੀ ਨਵੇਂ ਜਥੇਦਾਰ ਮਿਲ ਗਏ ਆ। ਇਹ ਜਥੇਦਾਰਾਂ ਦੇ ਵਿੱਚ ਕੋਈ ਖਾਮੀਆਂ ਸੀ ਜਿਹਦੇ ਕਰਕੇ ਇਹ ਜਥੇਦਾਰ ਬਦਲੇ ਗਏ ਨੇ, ਜਾਂ ਫਿਰ ਜਥੇਦਾਰਾਂ ਦੇ ਨਾਲ ਬਦਲਾ ਲਊ ਭਾਵਨਾ ਦੇ ਨਾਲ ਕਾਰਵਾਈ ਹੋਈ ਹੈ? 2 ਦਸੰਬਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਜ਼ਾਵਾਂ ਸੁਣਾਈਆਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ, ਹੋਰ ਮੰਤਰੀਆਂ ਨੂੰ, ਸਾਬਕਾ ਨੂੰ, ਤਾਂ ਇਹ ਉਸ ਦੇ ਬਦਲੇ ਵਜੋਂ ਇਹ ਕਾਰਵਾਈ ਹੋਈ ਹੈ, ਜਾਂ ਫਿਰ ਜਿਵੇਂ ਅਕਾਲੀ ਦਲ ਕਹਿੰਦਾ ਕਿ ਇਹਨਾਂ 'ਚ ਖਾਮੀਆਂ ਬਹੁਤ ਸੀ ਇਸ ਕਰਕੇ ਕਾਰਵਾਈ ਹੋਈ ਹੈ? ਅਸਲੀਅਤ ਹੈ ਕੀ ਹੈ? ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਇਸ ਫੈਸਲੇ ਦਾ ਪੁੱਠਾ ਪ੍ਰਭਾਵ ਅਕਾਲੀ ਦਲ ਤੇ ਪਊਗਾ ਜਾਂ ਫਿਰ ਕੁਝ ਨਾ ਕੁਝ ਅਕਾਲੀ ਦਲ ਵਾਲੇ ਲੈ ਡਿੱਗਣਗੇ? ਇਹਦੇ ਕੀ ਪ੍ਰਭਾਵ ਜਾਣਗੇ ਪੰਜਾਬ ਦੀ ਸਿਆਸਤ ਤੇ, ਖਾਸ ਕਰਕੇ ਅਕਾਲੀ ਤੇ ਪੰਥਕ ਸਿਆਸਤ ਦੇ ਉੱਪਰ, ਔਰ ਕੀ ਇਹਦੇ ਨਾਲ ਮੁਸ਼ਕਲਾਂ ਖੜੀਆਂ ਹੋਣਗੀਆਂ ਸੁਖਬੀਰ ਬਾਦਲ ਐਂਡ ਕੰਪਨੀ ਦੇ ਵਾਸਤੇ, ਜਾਂ ਫਿਰ ਕੁਝ ਰਾਹ ਸੁਖਾਲੇ ਹੋ ਜਾਣਗੇ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲ ਕਰਨੀ ਹੈ। ਉਧਰ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ ਪੰਜਾਬ ਕਾਂਗਰਸ ਦੇ ਕਲੇਸ਼ ਦੇ ਵਿਚਕਾਰ raja warring ਦੇ ਵੱਲੋਂ ਇੱਕ ਨਵਾਂ ਪ੍ਰੋਗਰਾਮ ਜਿੱਤੇਗੀ ਕਾਂਗਰਸ ਜੁੜੇਗਾ ਬਲਾਕ, ਤਾਂ ਜੁੜੇਗਾ ਬਲਾਕ ਜਿੱਤੇਗਾ ਕਾਂਗਰਸ, ਇਹੋ ਜਿਹੀ ਕੋਈ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਅੱਜ ਦੋ ਥਾਈਂ ਕੀਤਾ ਗਿਆ। ਕਿ ਉਹਦੇ ਨਾਲ ਵਾਕਈ ਕਾਂਗਰਸ ਜੁੜੇਗੀ? ਕੀ ਕਾਂਗਰਸ ਥੱਲੇ ਤਾਂ ਜਿਹੜੀ ਜੁੜੀ ਹੋਈ ਹੈ, ਕੀ ਥੱਲੇ ਤਾਂ ਜਿਹੜੀ ਕਾਂਗਰਸ ਜੁੜੀ ਹੈ ਉਹ ਉੱਪਰ ਵੱਡੇ ਲੀਡਰ ਆਪਸ 'ਚ ਜੁੜ ਸਕਣਗੇ ਜਾਂ ਨਹੀਂ ਸਕਣਗੇ, ਕਿਉਂਕਿ ਲੋੜ ਤਾਂ ਉੱਪਰ ਹੈ। ਇਸ ਤੇ ਵੀ ਬਹੁਤ ਅਹਿਮ ਅਸੀਂ ਗੱਲਬਾਤ ਕਰਨੀ ਹੈ। ਔਰ ਅਨੁਸ਼ਾਸਨ ਭੰਗ ਨਾ ਕਰਨ ਦੇਣ ਵਾਲਿਆਂ ਦੀ ਗੱਲ ਕਰਨ ਵਾਲੇ ਆਪ ਹੀ ਅਨੁਸ਼ਾਸਨ ਕਿਵੇਂ ਭੰਗ ਕਰਦੇ ਦਿਖਾਈ ਅੱਜ ਦਿੱਤੇ, ਉਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਕੀ ਕੁਝ ਨਿਕਲੂਗਾ ਇਸ ਪੂਰੇ ਪ੍ਰੋਗਰਾਮ ਦੇ ਵਿੱਚੋਂ, ਕਾਂਗਰਸ ਦੀ ਇਸ ਲੜਾਈ ਦੇ ਵਿੱਚੋਂ, ਇਸ ਤੇ ਵੀ ਗੱਲ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਸਾਹਿਬ ਜੁੜੇ ਹੈ। ਸੇਖੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਤੁਹਾਡਾ।
ਸ਼ੁਕਰੀਆ ਜੀ।
ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਮੈਂ ਟਿੱਪਣੀ ਲੈਣੀ ਚਾਹੂੰਗਾ ਕਿ ਜਿਹੜੇ ਇਹ ਜਥੇਦਾਰ ਬਦਲੇ ਗਏ ਆ, ਕੁਲਦੀਪ ਸਿੰਘ ਗੜਗੱਜ ਹੋਣਾਂ ਨੂੰ ਐਡੀਸ਼ਨਲ ਚਾਰਜ ਦਿੱਤਾ ਗਿਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵਾਧੂ ਚਾਰਜ ਦਿੱਤਾ ਗਿਆ, ਕਾਰਜਕਾਰੀ ਇੱਕ ਤਰੀਕੇ ਨਾਲ ਹੋਣਗੇ ਉੱਥੇ, ਤਾਂ ਉਹਨਾਂ ਨੂੰ ਹੀ, ਕੁਲਦੀਪ ਸਿੰਘ ਗੜਗੱਜ ਨੂੰ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਿਹੜਾ ਪੂਰਨ ਤੌਰ ਤੇ ਜਥੇਦਾਰ ਜਿਹੜਾ ਲਾਇਆ ਗਿਆ, ਔਰ ਸੰਤ ਬਾਬਾ ਟੇਕ ਸਿੰਘ ਨੂੰ ਜਿਹੜੇ ਉਹਨਾਂ ਨੂੰ ਲਾਇਆ ਗਿਆ ਤਖਤ ਸ੍ਰੀ ਦਮਦਮਾ ਸਾਹਿਬ। ਸਭ ਤੋਂ ਪਹਿਲਾਂ ਤਾਂ ਇੱਕ ਮਹੀਨੇ ਦੇ ਵਿੱਚ ਜਿਹੜੇ ਤਿੰਨ ਜਥੇਦਾਰ ਬਦਲੇ ਗਏ ਆ, ਪ੍ਰਧਾਨ ਦਾ ਅਸਤੀਫਾ ਆਇਆ, ਉਸ ਨੂੰ ਸਭ ਤੋਂ ਪਹਿਲਾਂ ਤੁਸੀਂ ਕਿਵੇਂ ਦੇਖਦੇ ਹੋ? ਮੈਂ ਟਿੱਪਣੀ ਲੈਣੀ ਚਾਹੂੰਗਾ।
ਮੈਨੂੰ ਲੱਗਦਾ ਕਿ ਸਾਰਾ ਤਾਕਤ ਦਾ ਖੇਲਾ ਹੈ, ਜਿਹਨੂੰ ਸਟਰਗਲ ਫਾਰ ਪਾਵਰਸ ਕਹਿੰਦੇ ਆ। ਔਰ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਕਿਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਵਿੱਚ ਵੀ ਥੜਥੱਲੀ ਮਚੀ ਹੋਈ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਲੰਮੇ ਸਮੇਂ ਤੋਂ ਚੋਣਾਂ ਨਹੀਂ ਹੋ ਰਹੀਆਂ।
ਔਰ ਇੱਕ ਟਕਰਾਅ ਸਿੱਧੇ ਤੌਰ ਦੇ ਉੱਤੇ ਅਕਾਲੀ ਲੀਡਰਸ਼ਿਪ ਦਾ ਤੇ ਅਕਾਲ ਤਖਤ ਸਾਹਿਬ ਦਾ ਜਿਹੜਾ ਉਹ ਦੇਖਿਆ, ਜਿੱਦਾਂ ਤੁਸੀਂ ਕਿਹਾ ਵੀ ਸੁਖਬੀਰ ਸਿੰਘ ਬਾਦਲ ਦੇ ਮਸਲੇ ਦੇ ਵਿੱਚ ਜਾਂ ਹੋਰਨਾਂ ਦੇ ਮਸਲੇ ਦੇ ਵਿੱਚ ਪੁਰਾਣੀਆਂ ਜਿਹੜੀਆਂ ਗੱਲਾਂ ਹੋਈਆਂ ਸੀ ਉਹਨਾਂ ਨੂੰ ਲੈ ਕੇ, ਚਾਹੇ ਉਹ ਸਜ਼ਾ ਉਹਨਾਂ ਨੂੰ ਦੇਣ ਵਾਲੀ ਗੱਲ ਸੀ ਰਿਲੀਜੀਅਸ, ਜਾਂ ਈਵਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਤੋਂ ਜਿਹੜਾ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਬਹੁਤ ਵੱਡਾ ਦਿੱਤਾ ਗਿਆ ਸੀਗਾ, ਇੱਕ ਉਹਨੂੰ ਕਹਿੰਦੇ ਪੁਰਸਕਾਰ ਦਿੱਤਾ ਗਿਆ ਸੀ ਫਖਰੇ ਕੌਮ ਨੂੰ ਵਾਪਸ ਲੈਣ ਦਾ। ਔਰ ਬਹੁਤ ਕਈ ਮਹੀਨਿਆਂ ਤੋਂ ਆਪਾਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਪਹਿਲੂ ਇਹਦੇ ਉੱਤੇ ਬਾਹਰ ਆ ਰਹੇ ਆ। ਹਰ ਕੋਈ ਕਈ ਵਾਰੀ ਸੋਚਦਾ ਕਿ ਇਸ ਵਾਰੀ ਮੇਰਾ ਪਲੜਾ ਭਾਰੀ ਹੋ ਗਿਆ, ਫਿਰ ਦੂਸਰਾ ਜਿਹੜਾ ਹੈਗਾ ਉਹ ਆਪਣੇ ਤਰੀਕੇ ਦੀ ਚਾਲ ਚੱਲਦਾ ਹੈ। ਤਾਂ ਇਹ ਮਲਟੀਪਲ ਜਿਹੜੀਆਂ ਹੈਗੀਆਂ ਸਮੱਸਿਆਵਾਂ ਦੇ ਵਿੱਚੋਂ ਆਪਾਂ ਕਹਿ ਦਈਏ ਵੀ ਅਕਾਲੀ ਦਲ ਤੇ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਉਹਨਾਂ ਨੂੰ ਸਾਰਿਆਂ ਨੂੰ ਮੀਟ ਕਰਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਸੀ ਮੌਜੂਦਾ, ਉਹਨਾਂ ਵੀ ਰਿਜ਼ਾਈਨ ਕਰ ਦਿੱਤਾ। ਇਹ ਤੋਂ ਪਹਿਲਾਂ ਪ੍ਰਧਾਨ ਹੁੰਦੇ ਸੀਗੇ ਬਡੂੰਗਰ ਸਾਹਿਬ, ਉਹਨਾਂ ਵੀ ਰਿਜ਼ਾਈਨ ਕਰ ਦਿੱਤਾ। 7 ਮੈਂਬਰੀ ਕਮੇਟੀ ਬਣੀ ਸੀ ਕਿ ਤੁਸੀਂ ਨਵੀਂ ਭਰਤੀ ਕਰੋ, ਉਹਨਾਂ ਦਾ ਵੀ ਕੰਮ ਅੱਧਾ ਅਧੂਰਾ ਹੈ। ਫਿਰ ਪੈਰਲਲ ਦੇ ਵਿੱਚ ਇੱਕ ਹੋਰ ਸਰਦਾਰ ਗਰੁੱਪ ਬਣਿਆ ਸੀਗਾ, ਜਾਂ ਉਹਨੂੰ ਕਹਿ ਦਈਏ ਬਾਗੀ ਧੜਾ ਬਣਿਆ ਵਾ, ਉਹ ਉਹਦੇ ਵਿੱਚੋਂ ਇਸ ਕਮੇਟੀ ਨੂੰ ਚੈਲੰਜ ਕਰਦੇ ਆ। ਤਾਂ ਇਸ ਕਰਕੇ ਸਾਰੀਆਂ ਧਿਰਾਂ ਨੇ ਇਹ ਬਹੁਤ ਅਨਫੋਰਚੂਨੇਟ ਪਾਰਟ ਹੈਗਾ ਕਿ ਅਕਾਲ ਤਖਤ ਸਾਹਿਬ ਨੂੰ ਜਿਹੜਾ ਹੈਗਾ ਸੀ ਉਹਨੂੰ ਅਖਾੜਾ ਬਣਾ ਲਿਆ, ਅਕਾਲ ਤਖਤ ਸਾਹਿਬ ਅਖਾੜਾ ਬਣ ਗਿਆ। ਔਰ ਇਸ ਵਰਤਾਰੇ ਦੇ ਵਿੱਚ ਜਿਸ ਤਰੀਕੇ ਲੋਕਾਂ ਦਾ ਵਿਸ਼ਵਾਸ ਹੁੰਦਾ ਵਾ ਜਿਹੜਾ ਹੈਗਾ ਧਰਮ ਦੇ ਜਿਹੜੇ ਖਾਸ ਕਰਕੇ ਲੀਡਰ ਹੁੰਦੇ ਆ, ਜਿਹੜੇ ਰਹਿਨੁਮਾ ਹੁੰਦੇ, ਖਾਸ ਜਿਨ੍ਹਾਂ ਦਾ ਜ਼ਿਆਦਾ ਕੰਮ ਜਿਹੜਾ ਹੈਗਾ ਧਾਰਮਿਕ ਮੁੱਦਿਆਂ ਦੇ ਉੱਤੇ ਪੰਥ ਨੂੰ, ਕੌਮ ਨੂੰ, ਲੋਕਾਂ ਨੂੰ ਜਿਹੜੀ ਅਗਵਾਈ ਦੇਣੀ, ਪਰ ਕਿਉਂਕਿ ਅਸੀਂ ਪੁਰਾਣੀਆਂ ਜਿਹੜਾ ਹੈਗਾ ਉਹਨੂੰ ਮੀਰੀ ਪੀਰੀ ਦੇ ਸਿਧਾਂਤ ਨੂੰ ਲੈ ਕੇ ਹੁਣ ਦੇ ਸੰਦਰਭ ਦੇ ਵਿੱਚ ਕਈ ਵਾਰੀ ਉਹਨੂੰ ਦੇਖਦੇ ਵੀ ਆ, ਜਾਂ ਕੋਈ ਰਾਜਨੀਤਿਕ ਪਾਰਟੀਆਂ ਜਾਂ ਦੂਸਰੇ ਧਿਰਾਂ ਜਿਹੜੀਆਂ ਉਹ ਚਾਹੁੰਦੀਆਂ ਕਿ ਇਸ ਤਰੀਕੇ ਨਾਲ ਮਸਲੇ ਹੱਲ ਹੋਣਗੇ, ਰਦਰ ਹੱਲ ਹੋਣ ਦੀ ਬਜਾਏ ਬਹੁਤ ਹੀ ਜ਼ਿਆਦਾ ਹੋਰ ਗਹਿਰੇ ਹੁੰਦੇ ਜਾਂਦੇ। ਤੋ ਇਹ ਦੇਖ ਰਹੇ ਹਾਂ ਕਿ ਜਦੋਂ ਤੁਹਾਡੇ ਕੋਈ ਧਿਰ ਜਿਹੜੀ ਆ ਕਮਜ਼ੋਰ ਹੁੰਦੀ ਆ, ਆਮ ਮੋਟੇ ਤੌਰ ਤੇ ਵੀ ਹੁੰਦਾ ਵੀ ਘਰ ਦੇ ਵਿੱਚ ਜਦੋਂ ਕਈ ਵਾਰੀ ਬਹੁਤ ਸਾਰੀਆਂ ਸਮੱਸਿਆ ਆ ਜਾਣ ਤੇ ਫਿਰ ਘਰ ਦੇ ਵਿੱਚ ਹੀ ਜਿਹੜਾ ਇੱਕ ਦੂਜੇ ਨੂੰ ਬਲੇਮ ਜਿਹੜਾ ਹੁੰਦਾ, ਬਲੇਮ ਗੇਮ ਦੀ ਜਿਹੜੀ ਉਹ ਸ਼ੁਰੂ ਹੋ ਜਾਂਦੀ ਆ। ਪਰ ਅਨਫੋਰਚੂਨੇਟ ਪਾਰਟ ਇਹ ਹੈਗਾ ਕਿ ਕੋਈ ਵੀ ਧਿਰ ਲੋਕਾਂ ਦੇ ਸਾਹਮਣੇ ਆਣ ਕੇ ਜਿਹੜੇ ਮੁੱਦੇ ਹੈਗੇ ਆ ਉਹਨਾਂ ਮੁੱਦਿਆਂ ਬਾਰੇ ਸਪਸ਼ਟਤਾ ਦੇ ਨਾਲ ਕੋਈ ਜਵਾਬ ਨਹੀਂ ਦੇ ਰਹੀ। ਹਰ ਧਿਰ ਜਿਹੜੀ ਆਪਣੇ ਆਪਣੇ ਤਰੀਕੇ ਨਾਲ ਜਵਾਬ ਦੇ ਰਹੀ ਆ, ਤਾਂ ਉਹ ਜਵਾਬ ਜਿਹੜਾ ਦਿੱਤਾ ਜਾ ਰਿਹਾ ਵਾ ਉਹ ਆਪਣੀ ਜਿਹੜੀ ਖਾਸ ਕਰਕੇ ਜਿਹੜੀ ਕਨਵੀਨੀਅੰਸ ਜਿਹੜੀ ਹੈਗੀ ਆ, ਚਾਹੇ ਉਹ ਪੋਲੀਟੀਕਲ ਕਨਵੀਨੀਅੰਸ ਹੈਗੀ ਆ, ਚਾਹੇ ਇੰਡੀਵਿਜੂਅਲ ਕਨਵੀਨੀਅੰਸ ਆ, ਉਹਨੂੰ ਰੱਖ ਕੇ ਇੱਕ ਦੂਜੇ ਦੇ ਉੱਤੇ ਬਲੇਮ ਲਾ ਕੇ ਤੇ ਆਪਣੇ ਆਪ ਨੂੰ ਜਸਟੀਫਾਈ ਕਰਨ ਦੀ ਜਿਹੜੀ ਉਹ ਗੱਲ ਕਰ ਰਹੇ ਆ। ਇਹ ਬਹੁਤ ਅਨਫੋਰਚੂਨੇਟ ਆ। ਆਪਾਂ ਵੀ ਦੇਖਿਆ ਕਿ ਪਿਛਲੇ ਸਮੇਂ 'ਚ ਕਿਸ ਕਿਸਮ ਦੀਆਂ ਗੱਲਾਂ ਜਥੇਦਾਰ ਸਾਹਿਬ ਬਾਰੇ ਜਿਹੜੀਆਂ ਹੈਗੀਆਂ ਸੀ ਪਬਲਿਕ ਡੋਮੇਨ ਦੇ ਵਿੱਚ ਆਈਆਂ ਜਾਂ ਲਿਆਂਦੀਆਂ ਗਈਆਂ, ਜਾਂ ਜਿਸ ਤਰੀਕੇ ਨਾਲ ਉਹਨਾਂ ਨੂੰ ਕ੍ਰਿਟੀਸਾਈਜ਼ ਵੀ ਕੀਤਾ ਗਿਆ, ਜਾਂ ਜਿਸ ਤਰੀਕੇ ਨਾਲ ਉਹਨਾਂ ਨੂੰ ਜਾਣਾ ਪਿਆ, ਜਾਂ ਜਿਸ ਤਰੀਕੇ ਨਾਲ ਅੱਜ ਤੁਸੀਂ ਕਿਹਾ ਜਿਵੇਂ ਕਿਹਾ ਕਿ ਦੋ ਜਥੇਦਾਰ ਸਾਹਿਬ ਨੂੰ ਇਹ ਜਿਹੜਾ ਹੈਗਾ ਵਾ ਉਹ ਉਹਨਾਂ ਨੂੰ ਇਹ ਆਪਣੇ ਅਹੁਦੇ ਤੋਂ ਵੱਖਰਾ ਕਰ ਦਿੱਤਾ। ਹਾਂ, ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਹੈਗਾ ਜਥੇਦਾਰ ਸਾਹਿਬ ਨੂੰ ਅਹੁਦੇ ਤੋਂ ਵੱਖਰਾ ਕਰਨ ਦਾ, ਪਰ ਜਿਨ੍ਹਾਂ ਹਾਲਾਤਾਂ ਦੇ ਵਿੱਚ ਜਥੇਦਾਰ ਸਾਹਿਬ ਇਹ ਅਹੁਦੇ ਤੋਂ ਵੱਖਰੇ ਹੋ ਰਹੇ ਆ ਜਾਂ ਵੱਖਰੇ ਕੀਤੇ ਜਾ ਰਹੇ ਆ, ਉਹਦੇ ਵਿੱਚ ਸਵਾਲ ਬਹੁਤ ਖੜੇ ਹੁੰਦੇ ਆ। ਮਸਲੇ ਦੇ ਹੱਲ ਹੋਣ ਦੀ ਬਜਾਏ ਜਾਂ ਇਹ ਮਸਲੇ ਨੂੰ ਹੋਰ ਘੱਟ ਹੋਣ ਦੀ ਬਜਾਏ ਸਵਾਲ ਜ਼ਿਆਦਾ ਖੜੇ ਹੋ ਰਹੇ ਆ ਔਰ ਖਾਸ ਕਰਕੇ ਉਹੀ ਸਵਾਲ ਹੈਗੇ ਆ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਤਾਂ ਅਕਾਲੀ ਦਲ ਦਾ ਖਹਿੜਾ ਛੱਡਣਗੇ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਛੱਡਣਗੇ ਤੇ ਨਾ ਹੀ ਜਿਹੜੇ ਜਥੇਦਾਰ ਸਾਹਿਬ ਬੈਠੇ ਹੈਗੇ ਆ ਉਹਨਾਂ ਨੂੰ ਜਿਹੜਾ ਹੈਗਾ ਵਾ ਇਹਨਾਂ ਦੇ ਵਿੱਚ, ਕਿਉਂਕਿ ਉਹਨਾਂ ਨੂੰ ਬਿਲਕੁਲ ਇਸ ਰਾਜਨੀਤੀ ਦੀ ਗੇਮ ਦੇ ਵਿੱਚ ਲਿਆਂਦਾ ਗਿਆ ਹੈ ਤੇ ਉਹ ਜਿਹੜੇ ਉਹਨਾਂ ਲਈ ਵੀ ਕਈ ਕਿਸਮ ਦੇ ਜਿਹੜੇ ਸਵਾਲ ਜਿਹੜੇ ਆ ਉਹ ਖੜੇ ਹੁੰਦੇ ਆ।
ਬਿਲਕੁਲ।
ਜਦੋਂ ਕਿ ਅੱਜ
ਪਿੱਛੇ ਦੀ ਕਹਾਣੀ ਕੀ ਲੱਗਦੀ ਹੈ? ਕਿਉਂਕਿ ਦੇਖੋ, ਸੌਖੇ ਤਰੀਕੇ ਨਾਲ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ, ਦੇਖੋ ਉਹ ਤਾਂ ਹੁਣ ਜਿਹੜੇ ਦੂਜੇ ਨੇ ਵਿਰੋਧੀ ਨੇ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਧੜੇ ਦੇ, ਉਹ ਤਾਂ ਕਹਿੰਦੇ ਆ ਕਿ ਅੱਜ ਇਹ ਕਾਲਾ ਦਿਨ ਹੈ ਔਰ ਇਹ ਗਲਤ ਤਰੀਕੇ ਨਾਲ ਜਥੇਦਾਰ ਸਾਹਿਬ ਨੂੰ ਹਟਾਇਆ ਗਿਆ, ਉਹਨਾਂ ਨੇ ਮੱਥਾ ਲਾਇਆ ਅਕਾਲ ਤਖਤ ਸਾਹਿਬ ਨਾਲ, ਉਹ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ। ਤੇ ਉਧਰੋਂ ਗਿਆਨੀ ਹਰਪ੍ਰੀਤ ਕਹਿੰਦੇ ਆ ਕਿ ਇਹਨਾਂ ਦੀ ਜੜ ਪੁੱਟੀ ਗਈ ਹੈ। ਲੰਮੇ ਜੱਟਪੁਰੇ ਦੇ ਵਿੱਚ ਕਹਿੰਦੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਜੜ ਪੁੱਟੀ ਸੀ ਕਿ ਮੁਗਲ ਸਾਮਰਾਜ ਦੀ ਜਿਹੜੀ ਆ ਜੜ ਪੁੱਟੀ ਜਾਣੀ ਹੈ, ਔਰ ਇੱਥੇ ਕਹਿੰਦੇ ਕਿ ਹੁਣ ਇਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ, ਇੰਝ ਉਹ ਗੱਲਾਂ ਕਰ ਰਹੇ ਨੇ। ਪਰ ਦੂਜੇ ਪਾਸੇ ਉਹ ਇਲਜ਼ਾਮ ਲਾ ਰਹੇ ਆ ਅਕਾਲੀ ਦਲ ਵਾਲੇ, ਉਹ ਕਹਿੰਦੇ ਕਿ ਕਾਲੀਆਂ ਭੇਡਾਂ ਵਾਸਤੇ ਔਰ ਆਰਐਸਐਸ ਦੇ ਏਜੰਟਾਂ ਦੇ ਵਾਸਤੇ ਅੱਜ ਕਾਲਾ ਦਿਨ ਹੋ ਸਕਦਾ ਹੈ। ਇਹ ਜਥੇਦਾਰ ਜਿਹੜੇ ਆ ਉਹ ਕਹਿੰਦੇ ਕਿ ਆਰਐਸਐਸ ਦੇ ਬੀਜੇਪੀ ਦੇ ਕਹੇ ਤੇ ਚੱਲ ਰਹੇ ਸੀ, ਵੱਖਰਾ ਏਜੰਡਾ ਲੈ ਕੇ ਚੱਲ ਰਹੇ ਸੀ, ਇਸ ਕਰਕੇ ਇਹਨਾਂ ਨੂੰ ਹਟਾਇਆ। ਪਿੱਛੇ ਦੀ ਕਹਾਣੀ ਲੱਗਦੀ ਕੀ ਹੈ ਡਾਕਟਰ ਸਾਹਿਬ?
ਇਹ ਖਾਨਾ ਜੰਗੀ ਆ, ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ ਕਿ ਤਾਕਤ ਨੂੰ ਜਿਹੜਾ ਹੈਗਾ ਰੱਖਣ ਵਾਸਤੇ ਜਾਂ ਤਾਕਤ ਨੂੰ ਲੈਣ ਵਾਸਤੇ ਇਹ ਸਾਰੀ ਇੱਕ ਉਸ ਕਿਸਮ ਦੀ ਜਿਹੜੀ ਦੋਨੋਂ ਪਾਸਿਆਂ ਤੋਂ ਬਹੁਤ ਵੱਡੀ ਕੋਸ਼ਿਸ਼ ਹੈ। ਪਰ ਅਨਫੋਰਚੂਨੇਟ ਪਾਰਟ ਹੈਗਾ ਕਿ ਜਿਹੜੇ ਐਲੀਗੇਸ਼ਨ ਤੇ ਕਾਊਂਟਰ ਐਲੀਗੇਸ਼ਨ ਲੱਗ ਰਹੇ ਆ ਉਹ ਅਖੀਰ ਤੇ ਮੁੜ ਕੇ ਇਹਨਾਂ ਵਾਲੇ ਪਾਸੇ ਤਾਂ ਆਉਣਾ। ਕੱਲ੍ਹ ਨੂੰ ਜਦੋਂ ਮੰਨ ਲਓ ਕੋਈ ਵੀ ਜਿਹੜੀ ਸਥਿਤੀ ਜਿਹੜੀ ਹੈਗੀ ਆ ਉਹ ਸੰਭਲਦੀ ਆ ਤੇ ਫਿਰ ਸਵਾਲ ਤਾਂ ਉੱਠਦੇ ਰਹਿਣਗੇ ਵੀ ਤੁਸੀਂ ਆਹ ਗੱਲ ਕਹੀ ਸੀ। ਹੁਣ ਮੈਨੂੰ ਲੱਗਦਾ ਵੀ ਕੋਈ ਘੱਟੋ ਘੱਟ ਇੱਕ ਹੁੰਦਾ ਕਿ ਇੱਕ ਹੱਦ ਹੁੰਦੀ ਆ ਕਿ ਇਸ ਹੱਦ ਤੋਂ ਅੱਗੇ ਨਹੀਂ ਜਾਣਾ, ਚਾਹੇ ਉਹ ਸਾਡੇ ਧਾਰਮਿਕ ਲੀਡਰ ਹੋਣ ਚਾਹੇ ਪੋਲੀਟੀਕਲ ਲੀਡਰ ਹੋਣ, ਵੀ ਜਦੋਂ ਉਹਨਾਂ ਦੀ ਜਿਹੜੀ ਬੋਲ ਬਾਣੀ ਹੈਗੀ ਆ ਜਾਂ ਉਹਨਾਂ ਦੇ ਮੂੰਹ ਚੋਂ ਨਿਕਲਿਆ ਸ਼ਬਦ ਜਿਹੜਾ ਹੁੰਦਾ ਸੀ, ਖਾਸ ਕਰਕੇ ਅਕਾਲੀ ਦਲ ਦੇ ਵਿੱਚ ਇਹ ਬਹੁਤ ਜਿਹੜਾ ਹੁੰਦਾ ਸੀਗਾ ਕਿ ਸੋਚ ਸਮਝ ਕੇ ਸੰਜਮ ਦੇ ਨਾਲ ਜਿਸ ਵੀ ਸ਼ਬਦ ਦੀ ਵਰਤੋਂ ਕਰਨੀ ਆ, ਕਿਉਂਕਿ ਸਾਡੀ ਸਿੱਖਿਆ ਇਸ ਕਿਸਮ ਦੀ ਆ। ਤੁਸੀਂ ਦੇਖਿਆ ਵੀ ਅਸੀਂ ਸਿੱਖਿਆ ਤਾਂ ਸਾਰੀ ਗੁਰੂ ਸਾਹਿਬ ਤੋਂ ਲੈਂਦੇ ਹਾਂ, ਪਰ ਗੁਰੂ ਸਾਹਿਬ ਹੋਣਾਂ ਨੇ ਕਿੱਡੇ ਵੱਡੇ ਵੱਡੇ ਤਸੀਹੇ ਜਿਹੜੇ ਸੀਗੇ ਉਹ ਉਹਨਾਂ ਨੂੰ ਸਬਰ ਤੇ ਸੰਤੋਖ ਦੇ ਨਾਲ ਜਾਂ ਜੇਰੇ ਦੇ ਨਾਲ ਉਹਨਾਂ ਨੂੰ ਹੰਢਾਇਆ ਜਾਂ ਆਪਣਾ ਉਪਦੇਸ਼ ਦਿੱਤਾ। ਤੋ ਇਹ ਜਿਹੜੇ ਖਾਸ ਕਰਕੇ ਜਿਹੜੇ ਧਾਰਮਿਕ ਲੀਡਰ ਹੈਗੇ ਆ ਇਹ ਵੀ ਉਹਨਾਂ ਨੂੰ ਰਿਪਰੈਜ਼ੈਂਟ ਕਰਦੇ ਆ। ਤੋ ਇਸ ਕਰਕੇ ਜਿਹੜੀ ਭਾਸ਼ਾ ਜਿਹੜੀ ਹੈਗੀ ਉਹਦੀ ਮਰਿਆਦਾ ਨਾ ਰਹਿਣਾ ਦੋ ਪਾਸਿਆਂ ਦੇ ਉੱਤੋਂ ਇਹ ਬਹੁਤ ਅਨਫੋਰਚੂਨੇਟ ਆ ਔਰ ਇਹ ਅਕਾਲੀ ਦਲ ਨੂੰ ਹੋਰ ਵੀਕ ਕਰੂਗਾ ਔਰ ਵੀਕ ਵੀ ਕਰੂਗਾ ਤੇ ਖਾਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਲਈ ਬਹੁਤ ਵੱਡੀਆਂ ਚੁਣੌਤੀਆਂ ਵੀ ਪੈਦਾ ਕਰੂਗਾ। ਤੋ ਜਿਹੜਾ ਰਿਵਾਈਵਲ ਦੀ ਅਸੀਂ ਗੱਲ ਕਰ ਸਕਦੇ ਹਾਂ, ਇਹ ਗੱਲ ਠੀਕ ਹੈਗੀ ਆ ਕਿ ਇਸ ਵੇਲੇ ਜਿਹੜਾ ਧਿਰ ਭਾਰੂ ਹੈਗੀ ਆ ਉਹ ਜਿਹੜੀ ਖਾਸ ਕਰਕੇ ਜਿਹੜੀ ਬਾਦਲ ਅਕਾਲੀ ਦਲ ਵਾ ਉਹ ਧਿਰ ਭਾਰੂ ਹੈਗੀ ਆ, ਸ਼੍ਰੋਮਣੀ ਕਮੇਟੀ ਵੀ ਉਹਨਾਂ ਦੇ ਕੋਲ ਹੈਗੀ ਆ, ਅੰਤਰਿਮ ਕਮੇਟੀ ਦੇ ਵਿੱਚ ਉਹਨਾਂ ਦੇ ਮੈਂਬਰ ਹੈਗੇ ਆ। ਔਰ ਦੂਸਰੇ ਜਿਹੜੇ ਧੜਾ ਹੈਗਾ ਵਾ ਉਹ ਨੈਚੁਰਲੀ ਕੁਝ ਸਮਾਂ ਤਾਂ ਪਹਿਲਾਂ ਉਹਦੇ ਨਾਲ ਹੁੰਦੇ ਸੀਗੇ ਤੇ ਜਦੋਂ ਉਹਨਾਂ ਸੁਧਾਰ ਲਹਿਰ ਕਿਸ ਕੰਮ ਲਈ ਸ਼ੁਰੂ ਕੀਤੀ, ਜਦੋਂ ਉਹਨਾਂ ਨੂੰ ਲੱਗਦਾ ਸੀ ਵੀ ਸਾਰੇ ਪਾਸੇ ਕੋਈ ਰਾਹ ਨਹੀਂ ਬਚਿਆ, ਸਮੱਸਿਆ ਸਾਰੀ ਇਹ ਆ ਕਿ ਇਹ ਸਾਰੇ ਹੈ ਤਾਂ ਪੋਲੀਟੀਕਲ ਲੀਡਰ ਆ, ਭਾਵੇਂ ਧਰਮ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਣ ਜਾਂਦੇ ਆ, ਉੱਥੋਂ ਵੀ ਦੇਖਿਆ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਆ ਉਹ ਮੰਤਰੀ ਵੀ ਰਹਿੰਦੇ ਆ, ਉਹ ਐਮਐਲਏ ਵੀ ਬਣਦੇ ਆ, ਉਹ ਪਾਵਰ ਨੂੰ ਵੀ ਇੰਜੋਏ ਕਰਦੇ ਆ। ਮੈਨੂੰ ਲੱਗਦਾ ਕਿ ਇਹਨਾਂ ਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬਹੁਤ ਵੱਡਾ ਜਿਹੜਾ ਹੈਗਾ ਵਾ ਇਹਨਾਂ ਨੂੰ ਪੋਲੀਟੀਕਲ ਬੈਨੀਫਿਟ ਨਹੀਂ ਹੋਣਾ, ਕਿਉਂਕਿ ਆਪਾਂ ਪਿੱਛੇ ਵੀ ਦੇਖਿਆ ਸੀਗਾ ਵੀ ਇੱਕ ਧੜਾ ਜਿਹੜਾ ਸੀਗਾ ਉਹ ਕਹਿੰਦਾ ਸੀ ਬੀਜੇਪੀ ਨਾਲ ਲਾਈ ਕਰ ਲਈਏ ਆਪਾਂ, ਦੂਸਰਾ ਧੜਾ ਉਹ ਕਹਿੰਦਾ ਵੀ ਅਸੀਂ ਉਹਦੇ ਨਾਲ ਨਹੀਂ ਕਰਨਾ। ਤਾਂ ਇਸ ਕਰਕੇ ਇਹ ਇਸ ਕਿਸਮ ਦੀ ਖੇਡ ਬਣ ਗਈ ਆ ਕਿ ਜਿਹਦੇ ਨਾਲ ਮੈਨੂੰ ਲੱਗਦਾ ਕਿ ਇੱਕ ਦੂਜੇ ਨੂੰ ਬਲੇਮ ਕਰਨ ਤੋਂ ਜਾਂ ਇੱਕ ਦੂਜੇ ਦਾ ਜਿਹੜਾ
ਡਾਕਟਰ ਸਾਹਿਬ, ਆਮ ਪ੍ਰਭਾਵ ਇਹਦਾ ਕੀ ਜਾਊਗਾ ਲੋਕਾਂ ਦੇ ਵਿੱਚ? ਇਸ ਗੱਲ ਦਾ ਆਮ ਪ੍ਰਭਾਵ ਲੋਕਾਂ ਦੇ ਵਿੱਚ ਕੀ ਜਾਊਗਾ? ਕੀ ਲੱਗਦਾ ਤੁਹਾਨੂੰ ਕਿ ਲੋਕ ਇਸ ਜਥੇਦਾਰ ਸਾਹਿਬ ਹੋਣਾਂ ਦੀ ਕੀਤੀਆਂ ਤਬਦੀਲੀਆਂ ਨੂੰ ਭੁਲਾ ਦੇਣਗੇ ਜਾਂ ਕਹਿ ਲਓ ਕਿ ਵੈਸੇ ਰੂਟੀਨ ਦੇ ਵਿੱਚ ਚੱਲ ਪੈਣਗੇ? ਭੁਲਾ ਤਾਂ ਵੱਡੀਆਂ ਵੱਡੀਆਂ ਚੀਜ਼ਾਂ ਦਿੰਦੇ ਆ ਲੋਕ, ਇਹੋ ਜਿਹੀ ਗੱਲ ਨਹੀਂ, ਪਰ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹਦਾ ਅਸਰ ਕੀ ਜਾਊਗਾ? ਲੋਕਾਂ ਦੇ ਵਿੱਚ ਗੁੱਸਾ ਜਾਊਗਾ ਜਾਂ ਲੋਕ ਭੁੱਲ ਜਾਣਗੇ ਜਾਂ ਕਿੱਦਾਂ?
ਮੈਨੂੰ ਲੱਗਦਾ ਕਿ ਦੋ ਕਿਸਮ ਦਾ ਪ੍ਰਭਾਵ ਆ। ਇੱਕ ਤਾਂ ਜਿਹੜੇ ਖਾਸ ਕਰਕੇ ਜਦੋਂ ਆਪਾਂ ਧਾਰਮਿਕ ਤੌਰ ਤੇ ਸੋਚਦੇ ਹਾਂ, ਆਪਾਂ ਮਨੁੱਖ ਹਾਂ, ਆਪਾਂ ਇੱਕ ਜਿਹੜਾ ਆਪਣੇ ਵੱਖਰੇ ਵੱਖਰੇ ਪਹਿਲੂ ਹੁੰਦੇ, ਇੱਕ ਹੀ ਆਪਾਂ ਧਾਰਮਿਕ ਵਿਅਕਤੀ ਬਣ ਜਾਂਦੇ ਹਾਂ ਜਦੋਂ ਅਸੀਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹਾਂ, ਜਦੋਂ ਅਸੀਂ ਕਿਤੇ ਧਾਰਮਿਕ ਜਿਹੜੀ ਹੁੰਦੀ ਆ ਆਪਾਂ ਗੱਲਬਾਤ ਦੇ ਵਿੱਚ ਪਾਰਟੀਸਪੇਟ ਕਰਦੇ। ਇੱਕ ਹੈਗਾ ਪੋਲੀਟੀਕਲ ਪਾਰਟ। ਮੈਨੂੰ ਲੱਗਦਾ ਕਿ ਧਾਰਮਿਕ ਦੇ ਵਿੱਚ ਕਿੰਨੇ ਕੁ ਲੋਕੀ ਸਿੰਸੀਅਰ ਹੋਣਗੇ, ਪੋਲੀਟੀਕਲ ਪਾਰਟ ਤਾਂ ਵੈਸੇ ਬਹੁਤ ਪਿੱਛੇ ਰਹਿ ਗਿਆ। ਮੈਨੂੰ ਨਹੀਂ ਲੱਗਦਾ ਸਿਵਾਏ ਬਹੁਤ ਛੋਟੀ ਪਰਸੈਂਟੇਜ ਜਾਂ ਲੀਡਰਾਂ ਦੇ ਲੋਕਾਂ ਨੇ ਇਹਨਾਂ ਨੂੰ ਸੀਰੀਅਸ ਲੈਣ ਤੋਂ ਮੈਨੂੰ ਲੱਗਦਾ ਵੀ ਉਹ ਵੀ ਇਨਕਾਰੀ ਹੋ ਗਏ ਵੀ ਇਹਨਾਂ ਦਾ ਤਾਂ ਰੋਜ਼ ਦਾ ਹੀ ਕੰਮ ਇਹ ਆ, ਇਹ ਕੋਈ ਨਵੀਂ ਗੱਲ ਨਹੀਂ ਹੈ, ਇਹ ਤਾਂ ਹੋਣਾ ਹੀ ਹੋਣਾ ਸੀਗਾ। ਜਦੋਂ ਇੱਦਾਂ ਦਾ ਵਾਤਾਵਰਨ ਖੜਾ ਹੋ ਜਾਂਦਾ ਤੇ ਫਿਰ ਜਿਹੜੇ ਲੀਡਰ ਹੁੰਦੇ ਆ, ਸੰਸਥਾਵਾਂ ਹੁੰਦੀਆਂ, ਲੋਕੀ ਉਹਦੇ ਬਾਰੇ ਬੋਦਰ ਨਹੀਂ ਕਰਦੇ, ਕਿਉਂਕਿ ਲੋਕਾਂ ਦੇ ਮਸਲੇ ਹੋਰ ਬਹੁਤ ਆ। ਅਕਾਲੀ ਦਲ ਜਾਂ ਸਾਰੀਆਂ ਚੀਜ਼ਾਂ ਲੜ ਰਹੇ ਆ, ਇੱਥੇ ਲੋਕਾਂ ਦੇ ਮਸਲੇ ਤਾਂ ਕਿਸਾਨੀ ਦੇ ਮਸਲੇ ਆ। ਕਿਸੇ ਸਮੇਂ ਹੁੰਦਾ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਜਾਂ ਉਹਦੀ ਇਲੈਕਸ਼ਨ ਦੇ ਵਿੱਚ ਕਿਸਾਨੀ ਦੀ ਗੱਲ ਕੀਤੀ ਜਾਂਦੀ ਸੀ, ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਜਾਂਦੀ ਸੀ। ਲੋਕਾਂ ਦਾ ਮਸਲਾ ਤਾਂ ਗੈਂਗਸਟਰਿਜ਼ਮ ਹੈਗਾ, ਲੋਕਾਂ ਦਾ ਮਸਲਾ ਜਿਹੜਾ ਹੈਗਾ ਉਹ ਪੰਜਾਬ ਦੀ ਜਿਹੜੀ ਇਸ ਵੇਲੇ ਸਰਕਾਰ ਆ ਉਹਦੀ ਕਾਰਗੁਜ਼ਾਰੀ ਹੈਗੀ ਆ। ਲੋਕਾਂ ਦਾ ਮਸਲਾ ਹੈਗਾ ਪੁਲਿਸ ਦੀਆਂ ਵਧੀਕੀਆਂ ਹੋ ਸਕਦੀਆਂ, ਮਹਿੰਗਾਈ ਹੋ ਸਕਦੀ ਆ, ਬੇਰੁਜ਼ਗਾਰੀ ਹੋ ਸਕਦੀ ਆ। ਤਾਂ ਮੈਨੂੰ ਨਹੀਂ ਲੱਗਦਾ ਵੀ ਸਿੱਧੇ ਤੌਰ ਤੇ ਕਿਹਾ ਵੀ ਇਹਦੇ ਨਾਲ ਬਹੁਤ ਵੱਡਾ ਅਸਰ ਪਊਗਾ, ਜਾਂ ਜਿਹੜਾ ਪਹਿਲਾ ਸਲੋਗਨ ਹੁੰਦਾ ਸੀ ਵੀ ਪੰਥ ਦੇ ਨਾਂ ਤੇ ਤੁਸੀਂ ਲੋਕਾਂ ਨੂੰ ਮੋਬਿਲਾਈਜ਼ ਕਰ ਲਓ, ਮੇਰੇ ਖਿਆਲ ਉਹ ਸਮਾਂ ਜਿਹੜਾ ਬਹੁਤ ਬੀਤ ਚੁੱਕਾ ਹੈ। ਉਹ ਤਾਂ ਹੀ ਰਿਵਾਈਵ ਹੋ ਸਕਦਾ ਕਿ ਜੇ ਇਹ ਆਪਣਾ ਘਰ ਜਿਹੜਾ ਵਾ ਉਹ ਠੀਕ ਕਰਨਗੇ ਔਰ ਲੋਕਾਂ ਦੇ ਮੁੱਦਿਆਂ ਨੂੰ ਲੈ ਕੇ ਅੱਗੇ ਜਾਣਗੇ। ਧਾਰਮਿਕ ਮੁੱਦਿਆਂ ਦੇ ਉੱਤੇ ਪਹਿਲਾਂ ਵੀ ਆਪਾਂ ਦੇਖਿਆ ਵੀ ਸਾਰੇ ਲੋਕੀ ਜਿਹੜੇ ਹੁੰਦੇ ਆ ਇੱਕ ਪਾਰਟੀ ਵਾਲੇ ਪਾਸੇ ਨਹੀਂ ਆ, ਸਿੱਖ ਕਾਂਗਰਸ ਵਾਲੇ ਪਾਸੇ ਵੀ ਆ, ਹੁਣ ਤਾਂ ਬਹੁਤ ਸਾਰੇ ਬੀਜੇਪੀ ਨਾਲ ਵੀ ਚਲੇ ਗਏ ਆ, ਬੀਐਸਪੀ ਦੇ ਨਾਲ ਵੀ ਹੈਗੇ ਆ, ਕਿਸੇ ਸਮੇਂ ਕਮਿਊਨਿਸਟਾਂ ਦੇ ਨਾਲ ਵੀ ਹੁੰਦੇ ਸੀ, ਕੁਝ ਲੋਕ ਧਰਮ ਨੂੰ ਨਹੀਂ ਮੰਨਦੇ। ਤੋ ਇਸ ਕਰਕੇ ਲੋਕਾਂ ਲਈ ਇਹ ਕੋਈ ਬਹੁਤ ਮੈਨੂੰ ਨਹੀਂ ਲੱਗਦਾ, ਹਾਂ ਠੀਕ ਆ ਤੁਹਾਡੇ ਸਾਡੇ ਉਹ ਜਿਹੜੇ ਗੱਲਬਾਤ ਕਰਦੇ ਆ ਜਾਂ ਜਿਹੜੇ ਖਾਸ ਕਰਕੇ ਜਿਹਨਾਂ ਦੇ ਸਟੇਕਸ ਹੈਗੇ ਆ, ਸਟੇਕ ਹੋਲਡਰ ਵਾ, ਜਾਂ ਉਹ ਫੈਮਿਲੀਜ਼ ਹੈਗੀਆਂ ਜਾਂ ਪਰਿਵਾਰ ਹੈਗੀਆਂ ਜਾਂ ਜਿਨ੍ਹਾਂ ਨੇ ਅਗਾਂਹ ਆਸ ਰੱਖੀ ਆ, ਉਹ ਆਪਣੇ ਤਰੀਕੇ ਨਾਲ ਇਸ ਕਿਸਮ ਦੇ ਬਾਰੇ ਥੋੜ੍ਹੀ ਬਹੁਤੀ ਗੱਲ ਕਰ ਸਕਦੇ ਆ। ਲਾਰਜ ਮਾਸ ਦੇ ਉੱਤੇ ਜੋ ਕੁਝ ਵਾਪਰਿਆ ਵਾ, ਕਿਉਂਕਿ ਅਕਾਲੀ ਦਲ ਇਸ ਵੇਲੇ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਪਲੇਅਰ ਨਹੀਂ ਹੈ, ਲੋਕਾਂ ਨੇ ਇਹਨੂੰ ਆਉਣ ਵਾਲੇ ਨੇੜਲੇ ਭਵਿੱਖ ਦੇ ਵਿੱਚ ਬਹੁਤ ਤਕੜੀ ਤਾਕਤ ਬਣਨ ਦਾ ਕੋਈ ਉਹਨਾਂ ਦੇ ਉਹ ਲੱਗਦੇ ਵੀ ਪੋਸੀਬਿਲਿਟੀ ਨਹੀਂ ਹੈਗੀ, ਇਸ ਕਰਕੇ ਉਹ ਬਹੁਤਾ ਨਹੀਂ ਬੋਦਰ ਕਰਦੇ। ਬਾਕੀ ਇਹਨਾਂ ਦੀ ਆਪਣੀ ਲੜਾਈ ਆ, ਇੱਕ ਦੂਜੇ ਨੂੰ ਬਲੇਮ ਗੇਮ ਕਰਦੇ। ਕੁਝ ਲੋਕ ਤਾਂ ਇਹ ਵੀ ਕਹਿੰਦੇ ਹੋਣੇ ਵੀ ਇਹਦੇ ਨਾਲ ਇਹਨਾਂ ਦੇ ਸਾਰਿਆਂ ਦੇ ਪੋਤੜੇ ਜਿਹੜੇ ਆ ਉਹ ਉਧੇੜੇ ਜਾ ਰਹੇ ਆ, ਇੱਕ ਦੂਜੇ ਦੇ ਉੱਤੇ ਐਲੀਗੇਸ਼ਨ ਲਾ ਰਹੇ ਆ, ਔਰ ਜਿਹੜੀ ਪਬਲਿਕ ਡੋਮੇਨ 'ਚ ਗੱਲਾਂ ਆ ਰਹੀਆਂ ਵਾ, ਤੇ ਇਹਨਾਂ ਦਾ ਖਾਸ ਕਰਕੇ ਪੋਲੀਟੀਕਲ ਲੀਡਰਾਂ ਦਾ ਜਿਹੜਾ ਹੈਗਾ ਖਾਸ ਕਰਕੇ ਉਹਨਾਂ ਬਾਰੇ ਤੇ ਲੋਕਾਂ ਦੀ ਜਿਹੜੀ ਨਿਰਾਸ਼ਤਾ ਵਾ ਉਹ ਹੋਰ ਵਧੂਗੀ।
ਬਿਲਕੁਲ। ਚਲੋ ਅਗਲੀ ਖਬਰ ਡਾਕਟਰ ਸਾਹਿਬ ਲੈ ਲੈਂਦੇ ਹਾਂ। ਅਗਲੀ ਖਬਰ ਇਹ ਹੈ ਕਿ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ। ਉਹ ਕਹਿੰਦੇ ਕਿ ਜੁੜੇਗਾ ਬਲਾਕ ਤੇ ਜਿੱਤੇਗੀ ਕਾਂਗਰਸ। ਹੁਣ ਪ੍ਰਧਾਨ ਸਾਹਿਬ ਨੇ ਉਸ ਪ੍ਰੋਗਰਾਮ ਦੇ ਵਿੱਚ ਕੁਝ ਸੁਨੇਹੇ ਵੀ ਵਰਕਰਾਂ ਦੇ ਪੜ੍ਹ ਕੇ ਸੁਣਾਏ। ਉਹਦੇ ਵਿੱਚ ਉਹ ਕਹਿ ਰਹੇ ਸੀਗੇ ਕਿ ਕੁਝ ਸੁਨੇਹੇ ਵਰਕਰਾਂ ਨੇ ਇਹ ਦਿੱਤੇ ਹੈ ਕਿ ਭਾਈ ਲੀਡਰਸ਼ਿਪ ਦੇ ਵਿੱਚ ਗੁੱਟਬਾਜ਼ੀ ਬਹੁਤ ਆ। ਹੁਣ ਮੈਨੂੰ ਲੱਗਦਾ ਕਿ ਡਾਕਟਰ ਸਾਹਿਬ ਥੱਲੜੇ ਵਰਕਰ ਆ ਜਿਹੜੇ, ਉਹ ਤਾਂ ਵਿਚਾਰੇ ਜੁੜੇ ਹੀ ਹੋਏ ਆ, ਉਹ ਤਾਂ ਕਾਹਲ ਦੇ ਵਿੱਚ ਹੈ ਕਿ ਅਸੀਂ ਮਿਹਨਤ ਕਰ ਰਹੇ ਆ ਗਰਾਊਂਡ ਪੱਧਰ ਤੇ ਤੇ ਕਾਂਗਰਸ ਨੂੰ ਜਿਤਾਉਣਾ ਹੈ। ਪਰ ਜਿੱਤੇਗੀ ਕਾਂਗਰਸ ਇਸ ਕਰਕੇ ਜੇ ਉੱਪਰਲਿਆਂ ਦੀ ਗੁੱਟਬਾਜ਼ੀ ਖਤਮ ਹੋਊ। ਮੈਨੂੰ ਲੱਗਦਾ ਜੁੜੇਗਾ ਬਲਾਕ ਦੀ ਜਗ੍ਹਾ ਦੇ ਉੱਪਰ ਜੁੜੇਗੀ ਸੀਨੀਅਰ ਲੀਡਰਸ਼ਿਪ, ਜੇ ਪ੍ਰੋਗਰਾਮ ਰਾਜਾ ਵੜਿੰਗ ਜੀ ਸ਼ੁਰੂ ਕਰ ਦੇਣ, ਮੈਨੂੰ ਲੱਗਦਾ ਫੇਰ ਜ਼ਿਆਦਾ ਬਿਹਤਰ ਹੈ। ਕਿਉਂਕਿ ਹੁਣ ਰਾਜਾ ਵੜਿੰਗ ਜੀ ਜਾਂ ਕੋਈ ਹੋਰ ਲੀਡਰ ਜਿਹੜੇ ਸਾਡੇ 'ਚ ਵੀ ਕਸੂਰ ਕੱਢ ਦਿੰਦੇ ਆ, ਕਿ ਮੀਡੀਆ 'ਚ ਵੀ ਕਸੂਰ ਕੱਢ ਦਿੰਦੇ ਆ ਕਿ ਭਾਈ ਇਹ ਸਾਨੂੰ ਜਾਣਬੁੱਝ ਕੇ ਲੜਾਉਂਦੇ ਆ। ਪਰ ਗੱਲ ਇਹ ਆ ਵੀ ਹੁਣ ਤਾਂ ਆਪ ਹੀ ਰਾਜਾ ਵੜਿੰਗ ਜੀ ਨੇ ਔਰ ਅੱਜ ਜਿਹੜੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇਹ ਗੱਲ ਕਹਿਤੀ ਕਿ ਭਾਈ ਸਾਡੇ ਲੀਡਰ ਜੀ ਉਹ ਬਿਆਨ ਦੇਣ ਤੋਂ ਰੁਕਦੇ ਨਹੀਂ, ਅਸੀਂ ਉਹਨਾਂ ਨੂੰ ਰੋਕਦੇ ਆ। ਅੱਜ ਪ੍ਰਤਾਪ ਸਿੰਘ ਬਾਜਵਾ ਵਾਰ-ਵਾਰ ਮੁੱਖ ਮੰਤਰੀ ਦੇ ਚਿਹਰੇ ਬਾਰੇ ਗੱਲ ਕਰਦੇ ਦਿਖਾਈ ਦਿੱਤੇ, ਐਤਕੀ ਫਲਾਨਾ ਨਹੀਂ ਹੋਊਗਾ ਚਿਹਰਾ, ਐਤਕੀ ਫਲਾਨਾ ਨਹੀਂ ਹੋਊਗਾ, ਐਤਕੀ ਆਹ ਹੋਊਗਾ। ਮਤਲਬ ਜਿਹੜੀਆਂ ਗੱਲਾਂ ਤੁਸੀਂ ਆਪ ਕਰਦੇ ਆ ਕਿ ਅੰਦਰ ਬਹਿ ਕੇ ਗੱਲਾਂ ਕਰੋ, ਉਹ ਗੱਲਾਂ ਤਾਂ ਤੁਸੀਂ ਆਪ ਹੀ ਬਾਹਰ ਕਰੀ ਜਾਂਦੇ ਆ। ਅਨੁਸ਼ਾਸਨ ਤਾਂ ਪਹਿਲਾਂ ਵੱਡੇ ਲੀਡਰ ਭੰਗ ਕਰੇ ਜਾਂਦੇ, ਛੋਟਿਆਂ ਦਾ ਤਾਂ ਕਸੂਰ ਹੀ ਕੋਈ ਨਹੀਂ। ਮੈਨੂੰ ਲੱਗਦਾ ਹੈ ਕਿ ਰਾਜਾ ਵੜਿੰਗ ਜੀ ਨੂੰ ਜੁੜੇਗਾ ਬਲਾਕ ਦੀ ਜਗ੍ਹਾ ਤੇ ਜੁੜੇਗੀ ਸੀਨੀਅਰ ਲੀਡਰਸ਼ਿਪ, ਜੁੜਨਗੇ ਜਿਹੜੇ ਆਪੇ ਬਣੇ ਮੁੱਖ ਮੰਤਰੀ, ਉਹ ਪ੍ਰੋਗਰਾਮ ਸ਼ੁਰੂ ਕਰ ਦੇਣ ਰਾਜਾ ਵੜਿੰਗ ਜੀ ਤੇ ਪ੍ਰਧਾਨ ਦੇ ਤੌਰ ਤੇ ਮੈਨੂੰ ਲੱਗਦਾ ਉਹ ਵਿਚਾਰੇ ਕਾਮਯਾਬ ਵੀ ਹੋ ਜਾਣਗੇ। ਤੇ ਥੱਲੜੇ ਤਾਂ ਵਰਕਰ ਜੁੜੇ ਹੀ ਹੋਏ ਆ, ਤਾਂ ਮੈਨੂੰ ਲੱਗਦਾ ਨਹੀਂ ਕਿ ਥੱਲੜੇ ਜੋੜਨ ਦੀ ਲੋੜ ਹੈ। ਉੱਪਰਲੀ ਜੇ ਲੀਡਰਸ਼ਿਪ ਜੁੜੇ ਫੇਰ ਕਾਂਗਰਸ ਦਾ ਕੁਝ ਬਣਨਾ। ਕਿਵੇਂ ਦੇਖਦੇ ਹੋ ਡਾਕਟਰ ਸਾਹਿਬ ਇਸ ਚੀਜ਼ ਨੂੰ?
ਪਹਿਲੀ ਗੱਲ ਤੇ ਨਾਅਰਿਆਂ ਦੀ ਕੋਈ ਵੈਲਿਊ ਨਹੀਂ ਹੈਗੀ, ਇਕੱਲੇ ਨਾਅਰਿਆਂ ਦੀ। ਦੂਸਰੀ ਗੱਲ, ਮੇਰਾ ਮੋਟਾ ਜਿਹਾ ਇੱਕ ਰਸਟਕ ਜੀ ਆ ਵੀ ਇਸ ਲੀਡਰਸ਼ਿਪ ਦੇ ਨਾਲ ਜਿਸ ਜਿਸ ਢਾਂਚੇ ਦੇ ਵਿੱਚ ਹੈਗੇ ਆ ਜਾਂ ਜਿੱਦਾਂ ਇਹਦਾ ਖਿਲਾਰਾ ਵਾ, ਤੇ ਜੇ ਇਹ ਇਲੈਕਸ਼ਨ ਦੇ ਵਿੱਚ ਜਾਣਗੇ ਤੇ ਮੈਨੂੰ ਨਹੀਂ ਆਸ ਹੈਗੀ ਕਿ ਬਹੁਤ ਵੱਡੀ ਜਿਹੜੀ ਆ ਬਹੁਤ ਵੱਡੀ ਕਾਮਯਾਬੀ ਹਾਸਲ ਕਰਨਗੇ। ਮੁੱਖ ਮੰਤਰੀ ਬਣਨ ਦੇ ਸੁਪਨੇ ਕਿਉਂ ਦੇਖਣਗੇ ਤਾਂ ਹੀ ਜੇ ਇਹ ਉੱਥੇ 60 ਸੀਟਾਂ ਲੈ ਕੇ ਆਉਣਗੇ। ਹੁਣ ਜੁੜਨ ਵਾਲੀ ਗੱਲ, ਮੈਂ ਇੱਕ ਪਰਸਨਲੀ ਗੱਲ ਹੈਗੀ, ਤੁਸੀਂ ਕਿਹਾ ਕਿ ਪ੍ਰਧਾਨ ਸਾਹਿਬ ਹੈਗੇ ਆ ਜਾਂ ਇੱਥੇ ਸੁਖਜਿੰਦਰ ਸਿੰਘ ਰੰਧਾਵਾ ਸੀਗੇ ਜਾਂ Aam Aadmi Party ਦੇ ਜਿਹੜੇ ਆਪਣੇ ਖਾਸ ਕਰਕੇ ਦੇਖਿਆ ਵੀ ਐਮਐਲਏਆਂ ਦੇ ਜਿਹੜੇ ਹੈਗੇ ਸੀਗੇ, ਉਹਨਾਂ ਦੀਆਂ ਪਤਨੀਆਂ ਜਿਹੜੀਆਂ ਸੀਗੀਆਂ ਜਾਂ ਹੋਰ ਕਾਂਗਰਸ ਵਾਲਿਆਂ ਨੇ ਕੌਂਸਲ ਦੀ ਇਲੈਕਸ਼ਨ ਲੜੀ ਸੀਗੀ, ਤਾਂ ਉਹ ਇਹ ਤੇ ਉੱਥੇ ਆਪਣੇ ਹਲਕੇ ਦੇ ਵਿੱਚ ਲੋਕ ਹੀ ਨਹੀਂ ਜੁੜ ਸਕੇ ਇਹਨਾਂ ਦੇ ਨਾਲ।
ਤੇ ਫਿਰ ਉਹ ਜਿਹੜੇ ਇੰਨੇ ਵੱਡੇ ਲੋਕਾਂ ਦਾ ਕਿਉਂ ਨਹੀਂ ਇਹ ਜਿਹੜਾ ਹੈਗਾ VOTING behaviour ਜਾਂ ਉਹਨਾਂ ਦੀ ਜਿਹੜੀ ਪੋਲੀਟੀਕਲ ਚੋਇਸ ਆ, ਉਹਨੂੰ ਕਿਉਂ ਨਹੀਂ ਅੰਡਰਸਟੈਂਡ ਕਰਦੇ? ਤੋ ਇਸ ਕਰਕੇ ਨਾਅਰਿਆਂ ਦਾ ਕੋਈ ਬਹੁਤਾ ਬਹੁਤਾ ਮੀਨਿੰਗ ਨਹੀਂ ਹੈਗਾ। ਮੈਨੂੰ ਲੱਗਦਾ ਵੀ ਜੇ ਕਾਂਗਰਸ ਪਾਰਟੀ ਨੇ ਆਪਣੇ ਆਪ ਨੂੰ ਪੋਲੀਟੀਕਲੀ ਰੈਲੇਵੈਂਟ ਕਰਨਾ, ਮੈਂ ਕੋਈ ਕਾਂਗਰਸ ਪਾਰਟੀ ਦਾ ਬੁਲਾਰਾ ਨਹੀਂ ਆ, ਪਰ ਮੈਨੂੰ ਲੱਗਦਾ ਕਿ ਇਹ ਕਾਂਗਰਸ ਪਾਰਟੀ ਜਿਸ ਤਰੀਕੇ ਨਾਲ ਦੀ ਨੈਸ਼ਨਲ ਲੀਡਰਸ਼ਿਪ ਜਿਹੜੀ ਆ, ਜਿੰਨੀ ਜਿਹੜੀ ਖਾਸ ਕਰਕੇ ਸੰਜੀਦਗੀ ਦੇ ਨਾਲ ਉਹ ਲੀਡਰ ਇਹਨਾਂ ਦੇ ਲੜ ਰਹੇ ਆ, ਇੱਕ ਬਹੁਤ ਵੱਡੀ ਤਾਕਤ ਦੇ ਨਾਲ, ਜਿਹਨੂੰ ਅਸੀਂ ਕਹਿੰਦੇ ਆ ਕਾਰਪੋਰੇਟ ਤਾਕਤ ਵੀ ਹੈਗੀ ਆ, ਫਿਰ ਉਹ 'ਚ ਮੀਡੀਆ ਤਾਕਤ ਵੀ ਹੈਗੀ ਆ, ਉਹ 'ਚ ਅਡਾਨੀ ਅੰਬਾਨੀ ਵੀ ਹੈਗੀ ਆ, ਉਹ 'ਚ ਮੋਦੀ ਸਾਹਿਬ ਵੀ ਹੈਗੇ ਆ ਮੁਮਕਿਨ ਕਰਨ ਵਾਲੇ। ਥੱਲੇ ਵਾਲਾ ਢਾਂਚਾ ਇਹਨਾਂ ਦਾ ਬਹੁਤ ਵਿਗੜਿਆ। ਜਿੰਨਾ ਸਟੇਟਾਂ ਦੇ ਵਿੱਚ ਥੱਲੇ ਇਹਨਾਂ ਦੀ ਯੂਨਿਟੀ ਹੈਗੀ ਆ, ਢਾਂਚਾ ਸਟਰੋਂਗ ਹੈ, ਇਹ ਉੱਥੇ ਹੀ ਪੋਲੀਟੀਕਲੀ ਰੈਲੇਵੈਂਟ ਹੈ। ਆਪਾਂ ਹੁਣੇ ਹਰਿਆਣੇ ਦੀ ਗੱਲ ਵੇਖ ਲਈ ਆ, ਕੀ ਬਣਿਆ ਉੱਥੇ? ਉਹ ਵੀ ਤਾਂ ਸੂਟ ਸਵਾ ਕੇ ਬੈਠੇ ਸੀਗੇ ਪਹਿਲੋਂ ਹੀ ਡਿਕਲੇਅਰ। ਅਜੇ ਤਾਂ ਉੱਥੇ ਇੱਕ ਵਿਅਕਤੀ ਸੀਗਾ ਵੀ ਹੁੱਡਾ ਸਾਹਿਬ, ਅਲਟੀਮੇਟਲੀ ਬਣਿਆ ਕਿ ਇੱਥੇ ਤੇ ਮੇਰੇ ਖਿਆਲ 3, 4, 5। ਮੈਨੂੰ ਨਹੀਂ ਲੱਗਦਾ ਕਿ ਜਿਹੜੀ ਮੌਜੂਦਾ ਜਿਹੜੀ ਮੈਂ ਪਰਸਨਲ ਓਪੀਨੀਅਨ ਦੇਣ ਡਿਆ ਦੇ ਉੱਤੇ ਵੀ ਇਸ ਲੀਡਰਸ਼ਿਪ ਨੂੰ ਇਕੱਠਿਆਂ ਹੋਣ ਦੀ ਬਹੁਤ ਲੋੜ ਆ, ਔਰ ਇਹ ਲੀਡਰਸ਼ਿਪ ਦੇ ਵਿੱਚ ਇਹਨਾਂ ਨੂੰ ਰੀਸਟਰਕਚਰਿੰਗ ਕਰਨ ਦੀ ਵੀ ਲੋੜ ਹੈਗੀ ਆ। ਜੇ ਇਦਾਂ ਚੱਲਣਗੇ, ਇਲੈਕਸ਼ਨ ਤੇ ਲੜਨੀ ਲੜਨੀ, ਲੋਕੀ ਇਦਾਂ ਨਾਲ ਨਹੀਂ ਆਉਂਦੇ। ਲੋਕਾਂ ਕੋਲ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ। ਇਸ ਵੇਲੇ ਆਉਣ ਵਾਲੇ ਸਮੇਂ ਦੇ ਵਿੱਚ Aam Aadmi Party ਅਜੇ ਵੀ ਪੋਲੀਟੀਕਲ ਰੈਲੇਵੈਂਟ ਹੋ ਸਕਦੀ ਆ, ਜੇ ਜਿਸ ਤਰੀਕੇ ਦਾ ਉਹਨਾਂ ਨੇ ਇੱਕ ਇਮੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਭਾਵੇਂ ਕਿ ਉਹ ਉਹਨਾਂ ਲਈ ਸੁਸਾਈਡਲ ਆ ਕਿਸਾਨਾਂ ਦਾ, ਉਹ ਹੁਣ ਉਹਨਾਂ ਨੇ ਨੌਨ ਕਿਸਾਨ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ, ਉਹਨਾਂ ਨੇ ਸ਼ਹਿਰੀ ਤਬਕਾ ਜਿਹੜਾ ਸੀ ਉਹ ਸ਼ੁਰੂ ਕਰ ਦਿੱਤਾ, ਬੀਜੇਪੀ ਵੀ ਆਪਣੀ ਬਸਾਤ ਵਿਛਾ ਰਹੀ ਉਹਦੇ ਵਿੱਚੋਂ। ਤਾਂ ਕਾਂਗਰਸ ਸਪੇਸ ਕਿੱਥੇ ਲੱਭਦੀ ਆ? ਨਾਅਰਿਆਂ 'ਚ ਲੱਭਦੀ ਆ। ਦਲਿਤ ਭਾਈਚਾਰਾ ਮੋਟੇ ਤੌਰ ਦੇ ਉੱਤੇ ਉਹਨਾਂ ਨੂੰ ਬੀਜੇਪੀ ਦੇ ਪਾਸੇ ਜਾਣ ਦਾ ਕੋਈ ਹਰਜ ਨਹੀਂ ਹੈਗਾ, OBC ਕਮਿਊਨਿਟੀਆਂ ਉਧਰ ਜਾਣ ਦਾ ਕੋਈ ਹਰਜ ਨਹੀਂ ਹੈਗਾ, ਸ਼ਹਿਰੀ ਤਬਕਾ ਜਿਹੜਾ ਹੈਗਾ ਉਹ ਉਧਰ ਜਾ ਸਕਦੀ, ਆਪਸ਼ਨ ਹੈਗੀ ਲੋਕਾਂ ਨੂੰ। ਕਿਉਂ ਕਾਂਗਰਸ ਵਾਲੇ ਪਾਸੇ ਵੱਲ ਆਉਣਗੇ? ਕਾਂਗਰਸ ਵਾਲੇ ਪਾਸੇ ਵੱਲ ਤਾਂ ਆਉਣਗੇ ਜੇ ਕਾਂਗਰਸ ਯੂਨਾਈਟਿਡ ਹੋ ਕੇ ਉਹ ਲੀਡਰ ਜਿਹੜਾ ਹੋਵੇ ਜਿਹੜਾ ਬੰਦਾ ਕਨਫਰੰਟ ਕਰ ਸਕਦਾ, ਨਾਅਰਿਆਂ ਵਾਲਾ ਨਹੀਂਗਾ, ਜਿਹੜਾ ਸਿੱਧਾ ਜਿਹੜਾ ਰੂਲਿੰਗ ਪਾਰਟੀ ਸੈਂਟਰ ਵਾਲੀ ਉਹਨੂੰ ਠੋਕਰਾਂ ਮਾਰੇ, ਜਾਂ ਜਿਹਦੇ ਕੋਲ ਰਿਸੋਰਸਸ ਹੈਗੇ, ਇਹ ਵੀ ਗੱਲ ਮੰਨਣ 'ਚ ਕੋਈ ਹਰਜ ਨਹੀਂਗਾ ਤੇ ਜਿਹੜਾ ਬੰਦਾ ਰਿਸੋਰਸਫੁਲ ਹੋਵੇ, ਜਿਹੜਾ ਬੰਦਾ ਕਨਫਰੰਟ, ਜਾਂ ਜਿਸ ਵਿਅਕਤੀ ਦਾ ਇਮੇਜ ਹੋਵੇ ਕਿ ਇਹ ਬੰਦੇ ਦਾ ਜਿਹੜਾ ਪਾਸਟ ਹੈਗਾ ਵਾ, ਜਾਂ ਇਸ ਬੰਦੇ ਦਾ ਜਿਹੜਾ ਇੱਕ ਇਮੇਜ ਦਿੰਦਾ ਵੀ ਇਹ ਬੰਦਾ ਸੱਚੀ ਸੁੱਚੀ ਗੱਲ ਕਰਦਾ ਹੈ, ਇਹ ਬੰਦਾ ਦਲੇਰੀ ਨਾਲ ਗੱਲ ਕਰਦਾ ਹੈਗੇ ਲੀਡਰ ਇਹਨਾਂ ਕੋਲ ਇਸ ਕਿਸਮ ਦੇ ਜਿਹੜੇ। ਮੈਨੂੰ ਲੱਗਦਾ ਵੀ ਕਾਂਗਰਸ ਨੂੰ ਆਪਣਾ ਨਾਅਰਿਆਂ ਨਾਲ ਕੱਖ ਨਹੀਂ ਬਣਨਾ, ਜਿੰਨੇ ਮਰਜ਼ੀ ਨਾਅਰੇ ਪਿੰਡ ਜੋੜ ਲਓ, ਦੂਸਰਾ ਜੋੜ ਲਓ, ਕੋਈ ਇਸ ਵੇਲੇ ਵਿਅਕਤੀ ਕਿਸੇ ਲੀਡਰ ਦਾ, ਕਿਸੇ ਪਾਰਟੀ ਦਾ ਪੋਲੀਟੀਕਲ ਗੁਲਾਮ ਨਹੀਂ ਹੈਗਾ।
ਹੂੰ ਹੂੰ
ਇਹ ਤਾਂ ਇਹਨਾਂ ਨੂੰ ਗੱਲ ਸਮਝ ਸਾਰੇ ਲੀਡਰ ਨੂੰ ਆ ਜਾਣੀ ਚਾਹੀਦੀ ਆ। ਲੋਕੀ ਲੀਡਰਾਂ ਦੇ ਨਾਲੋਂ ਲੀਡਰ ਬਹੁਤ ਸਿਆਣੇ ਹੋਣਗੇ, ਬਹੁਤ ਰਿਸੋਰਸਫੁਲ ਹੋਣਗੇ, ਪਰ ਜਿਹੜਾ ਵੋਟ ਪਾਉਣ ਵੇਲੇ ਜਿਹੜਾ ਵੋਟਰ ਹੈਗਾ ਵਾ, ਉਹ ਇਹਨਾਂ ਸਾਰਿਆਂ ਨੂੰ ਜਿਹਨੂੰ ਘਰ ਬਿਠਾਉਣਾ ਘਰ ਬਿਠਾ ਦੂਗਾ, ਜਿਹਨੂੰ ਅੱਗੇ ਲਿਆਉਣਾ ਉਹ ਅੱਗੇ ਲਿਆਊਗਾ। ਪੁਆਇੰਟ ਇਹ ਹੈਗਾ ਵੀ ਜੇ ਇਹ ਲੋਕਾਂ ਦੇ ਦਿਲਾਂ ਦੇ ਕੋਲ ਜਾਂਦੇ ਆ, ਕਿੰਨੇ ਕੁ ਵੱਡੇ ਮੁੱਦੇ ਉਠਾ ਰਹੇ ਉਹਦੇ ਵਿੱਚੋਂ, ਕਿੰਨਾ ਵੱਡਾ ਇਹ ਸਰਕਾਰ ਨਾਲ ਕਨਫਰੰਟ ਕਰ ਰਹੇ ਆ, ਕਿੰਨਾ ਵੱਡਾ ਬੀਜੇਪੀ ਨਾਲ ਕਨਫਰੰਟ ਕਰ ਰਹੇ ਆ, ਕਿੰਨਾ ਵੱਡਾ ਜਿਹੜਾ ਹੈਗਾ ਇਹ ਸਟਰੀਟ ਫਾਈਟ ਦੇ ਰਹੇ ਆ।
ਨਾਅਰੇ ਲਾ ਲਓ, ਪ੍ਰੈਸ ਕਾਨਫਰੰਸ ਕਰ ਲਓ, ਟਵਿੱਟਰ ਕਰ ਲਓ, ਉੱਥੇ ਕੰਮ ਕਰ ਜਾਂਦਾ ਜੇ ਹਾਲਾਤ ਤੁਹਾਡੇ ਵਾਲੇ ਪਾਸੇ ਹੋਣ। ਕਾਂਗਰਸ ਵਾਲੇ ਪਾਸੇ ਇਸ ਵੇਲੇ ਠੀਕ ਆ, ਜਿਹੜੀ ਲੋਕ ਸਭਾ ਦੀਆਂ ਚੋਣਾਂ ਸੀ ਉਹ ਗੱਲ ਹੋਰ ਸੀਗੀਆਂ, ਉਦੋਂ ਕੋਈ ਹੋਰ ਆਲਟਰਨੇਟਿਵ ਲੋਕਾਂ ਲੱਗਦੇ ਸੀ ਵੀ ਸ਼ਾਇਦ ਰਾਹੁਲ ਗਾਂਧੀ ਕਰਕੇ ਹੋਵੇ ਜਾਂ ਲੱਗਦਾ ਸੀਗਾ ਵੀ ਜਿਹੜੀ ਦੂਸਰੀ ਸਰਕਾਰ ਬਣ ਜਾਵੇ। ਇੱਥੇ ਤੇ 1 to 1 fight ਹੋਣੀ ਆ, 1 to 1 ਵੀ 3 3.5 ਪੋਲੀਟੀਕਲ ਪਾਰਟੀਆਂ ਦੇ ਵਿੱਚ ਹੋਣੀ ਆ। ਬੀਜੇਪੀ ਵੱਡੀ ਧਿਰ ਵੱਲੋਂ ਕੋਸ਼ਿਸ਼ ਕਰੂਗੀ, ਰਿਸੋਰਸਸ ਹੈਗੇ ਆ, ਬੰਦੇ ਹੈਗੇ ਆ, ਸਾਰਾ ਤਾਮਝਾਮ ਹੈਗਾ। Aam Aadmi Party ਲੋਕੀ ਕੰਪੇਅਰ ਕਰ ਸਕਦੇ ਆ ਵੀ ਚਲੋ ਜੋ ਵੀ ਹੈਗੇ ਆ ਮਾੜੇ ਚੰਗੇ ਜਿੱਦਾਂ ਦੇ ਹੈਗੇ ਆ, ਪਰ ਮੈਂ ਕੰਪੈਰੀਜ਼ਨ ਦੀ ਗੱਲ ਕਰਦਾ, ਹੋ ਸਕਦਾ ਉਹਦੇ ਵਿੱਚੋਂ ਤੁਹਾਡੀ ਕੱਲ੍ਹ ਨੂੰ ਉੱਥੇ ਕਿਸੇ ਨੂੰ ਵੀ ਨਾ ਮਿਲੇ ਉਹਦੇ ਵਿੱਚੋਂ। ਤਾਂ ਮੇਰਾ ਖਿਆਲ ਇਹ ਹੈਗਾ ਕਿ ਇਹ ਇਸ ਸਮੇਂ ਦੀ ਲੋੜ ਹੈਗੀ ਆ ਕਿ ਤੁਸੀਂ ਇੱਕ ਵੱਡਾ ਏਜੰਡਾ ਲੈ ਕੇ ਆਓ, ਹੁਣ ਤੋਂ ਚੱਲਣ ਨਾਅਰਿਆਂ ਦੇ ਨਾਲ। ਬਲਾਕ ਕਿੰਨੇ ਹੈਗੇ? 200 ਬਲਾਕ ਹੈਗਾ, ਕਿੰਨਿਆਂ ਕੁ ਨੂੰ ਨਾਅਰੇ ਦੋਗੇ, ਕਿੰਨਿਆਂ ਕੁ ਨਾਲ ਜੋੜੋਗੇ? ਰੈਲੀਆਂ ਏਦਾਂ ਨਹੀਂ ਹੁੰਦੀਆਂ ਵੀ ਬੰਦੇ ਇਕੱਠੇ ਕਰੋ, ਏਦਾਂ ਦਾ ਮਾਹੌਲ ਤਿਆਰ ਕੀਤਾ ਜਾਵੇ ਕਿ ਜਿੱਥੇ ਪਤਾ ਲੱਗੇ ਵੀ ਇਹ ਲੀਡਰ ਨੇ ਆਉਣਾ ਔਰ ਉਹ ਲੀਡਰ ਸਾਰੇ ਪੰਜਾਬ 'ਚ ਜਾਣਿਆ ਜਾਂਦਾ ਹੋਵੇ, ਉਹ ਆਪਣੀ ਪਾਰਟੀ ਦੇ ਪ੍ਰਵਾਨਿਤ ਹੋਵੇ ਔਰ ਉਹਦੇ ਵਿੱਚ ਇੰਨੀ ਕਪੈਸਿਟੀ ਹੋਵੇ, ਕੋਈ ਵੀ ਹੋ ਸਕਦਾ ਉਹਦੇ ਵਿੱਚੋਂ, ਤਾਂ ਪੋਸੀਬਲ ਹੋ ਸਕਦਾ, ਨਹੀਂ ਤਾਂ ਬਹੁਤ ਵੱਡਾ ਚੈਲੰਜ ਹੈ ਇਹਨਾਂ ਵਾਸਤੇ।
ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you.
ਤਾਂ ਇਹ ਸਨ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ, ਜਿਨ੍ਹਾਂ ਦੇ ਵੱਲੋਂ ਉਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਡਾਕਟਰ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।